ਅੱਜ ਪਹਿਲਾ ਦਿਨ ਹੈ, ਸਰਦੀਆਂ ਦੀ ਪਹਿਲੀ ਧੁੰਦ ਪਈ ਹੈ। ਸਵੇਰੇ ਸਵੇਰੇ ਧੁੰਦ ਦੇਖਣ ਨੂੰ ਮਿਲੀ ਹੈ। ਅੱਜ 7:30 ਵਜੇ ਦਾ ਟਾਈਮ ਹੈ। ਬੱਚਿਆਂ ਦੇ ਟਿਫਨ ਰੈਡੀ ਕਰਕੇ ਹਟੀ ਹਾਂ ਮੈਂ ਅਤੇ ਬਾਹਰ ਗੇਟ ਦਾ ਲੋਕ ਖੋਲ੍ਹਣ ਲਈ ਨਿਕਲੀ ਸੀਗੀ। ਧੁੰਦ ਦੇਖੀ ਅਤੇ ਮੈਨੂੰ ਬਹੁਤ ਪਸੰਦ ਹੈ ਧੁੰਦ। ਜਦੋਂ ਜਿਹੜੇ ਜਿਹੜੇ ਦਿਨ ਧੁੰਦ ਪੈਂਦੀ ਹੈ ਨਾ, ਮੇਰਾ ਦਿਲ ਖੁਸ਼ ਰਹਿੰਦਾ ਉਸ ਦਿਨ।
ਮੰਮੀ, ਮੈਂ ਜਾ ਰਿਹਾ।
ਜਾਓ। ਟਿਫਨ ਪਾ ਲਿਆ ਨਾ?
Side side.
Bye.
Bye bye.
Gate ਲਗਾ ਜਾ ਪੁੱਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਏਕਮ ਵਲੌਗ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਤੁਹਾਡੇ? ਮੇਰਾ ਹਾਲ ਚਾਲ ਵਧੀਆ ਜੀ। ਏਕਮ ਨੂੰ ਭੇਜ ਕੇ ਹਟੀ ਹਾਂ ਹੁਣੇ ਹੁਣੇ ਸਕੂਲ ਮੈਂ। ਬਾਕੀ ਸਵੇਰ ਦਾ ਟਾਈਮ ਹੈ, ਤੁਹਾਨੂੰ ਪਤਾ ਹੀ ਹੈ, ਕੰਮ ਕਾਰਾਂ ਦੇ ਵਿੱਚ ਬਿਜ਼ੀ ਹੁੰਦੇ ਆ। ਕੱਲ੍ਹ ਤਾਂ ਵਿਆਹ ਤੋਂ ਆ ਕੇ ਇੰਨੇ ਕੱਪੜੇ ਵਾਸ਼ ਕੀਤੇ, ਕੱਲ੍ਹ ਕੈਮਰਾ ਨਹੀਂ ਚੁੱਕਿਆ। ਅੱਜ ਇੱਕ ਲਿਪਸਟਿਕ ਅੱਧੀ ਕੁ ਰਹਿ ਗਈ, ਅੱਧੀ ਖਾ ਗਈ ਮੈਂ। ਅਤੇ ਅੱਜ ਬਸ ਹੁਣ ਮੋਰਨਿੰਗ ਤੋਂ ਹੀ ਵਲੋਗ ਸਟਾਰਟ ਕਰ ਲਿਆ। ਅੱਜ ਪਈ ਹੈਗੀ ਆ ਫੋਗ, ਮੇਰੇ ਮੂੰਹ 'ਚੋਂ ਵੀ ਨਿਕਲ ਰਹੀ ਹੈ, ਪਰ ਕੈਮਰੇ 'ਚ ਪਤਾ ਨਹੀਂ ਕਿਉਂ ਨਹੀਂ ਹੈ ਨਾ ਆ ਰਹੀ ਹੈਗੀ। ਬੋਲ ਰਹੀ ਹਾਂ ਨਾ, ਇੰਨੀ ਫੋਗ ਨਿਕਲ ਰਹੀ ਹੈ ਮੂੰਹ 'ਚੋਂ। ਬਾਕੀ ਆਲੇ ਦੁਆਲੇ ਹੈਗੀ ਫੋਗ ਹੈ, ਪਰ ਕੈਮਰਾ ਨਹੀਂ ਕੈਪਚਰ ਕਰਦਾ। ਚਲੋ ਆਪਾਂ ਹੁਣ ਸਰਦਾਰ ਜੀ ਲਈ ਖਾਣਾ ਬਣਾ ਲੈਂਦੇ ਹਾਂ। ਸਰਦਾਰ ਜੀ ਨਹਾਉਣ ਗਏ ਨੇ, ਕਰਦੇ ਹਾਂ ਉਹਨਾਂ ਦੇ ਖਾਣੇ ਦੀ ਤਿਆਰੀ। ਅਰਮਾਨ ਘਰ ਹੈ, ਅਰਮਾਨ ਦੇ ਪੇਪਰ ਨੇ, ਸੋ ਬੱਚੇ ਨਹੀਂ ਆਉਂਦੇ ਹੈਗੇ। ਪਲੱਸ 1 2 'ਚ ਬੱਚਾ ਜਦੋਂ ਹੋ ਜਾਂਦਾ ਨਾ, ਫਿਰ ਸਾਰੇ ਬੱਚੇ ਬਹੁਤ ਘੱਟ ਸਕੂਲ ਜਾਂਦੇ ਨੇ, ਅਟੈਂਡੈਂਸ ਹੀ ਪੂਰੀ ਕਰਦੇ ਨੇ। ਸੋ ਅਰਮਾਨ ਤਾਂ ਚਲਿਆ ਜਾਂਦਾ, ਪਰ ਕਲਾਸ ਦੇ ਵਿੱਚ ਹੋਰ ਬੱਚੇ ਆਉਂਦੇ ਨਹੀਂ ਹੈਗੇ, ਇਹ ਵੀ ਫਿਰ ਇਕੱਲਾ ਬੋਰ ਹੋ ਜਾਂਦਾ। ਸੋ ਇਸ ਕਰਕੇ ਅਰਮਾਨ ਵੀ ਨਹੀਂ ਜਾ ਰਿਹਾ ਹੈਗਾ। ਕਾਫੀ ਦਿਨ ਬਾਅਦ ਆਪਣੀ ਰੂਟੀਨ ਹੈ ਜਿਹੜੀ ਉਹ ਸਟਾਰਟ ਕੀਤੀ ਹੈ ਮੋਰਨਿੰਗ ਦੀ। ਵਿਆਹਾਂ ਦੇ ਵਿੱਚ ਬਿਜ਼ੀ ਰਹੇ, ਦੌੜ ਭੱਜ ਕਰਦੇ ਰਹੇ, ਇੱਧਰ ਉੱਧਰ ਜਾਣ ਆਉਣ ਬਣਿਆ ਰਿਹਾ, ਪਰ ਹੁਣ ਵਿਹਲੇ ਆਪਾਂ ਆਪਣੀ ਉਹੀ ਰੂਟੀਨ 'ਤੇ ਆ ਗਏ ਹਾਂ। ਸਵੇਰੇ ਸਵੇਰੇ ਅੱਜ ਵਲੋਗ ਵੀ ਸਟਾਰਟ ਕਰ ਲਿਆ। ਅੱਜ ਧੁੰਦ ਨੂੰ ਦੇਖ ਕੇ ਦਿਲ ਵੀ ਮੇਰਾ ਖੁਸ਼ ਹੋ ਗਿਆ। ਉਂਝ ਕੱਲ੍ਹ ਨਾ ਕੱਪੜੇ ਕਾਫੀ ਧੋਏ, ਵਿਆਹਾਂ ਤੋਂ ਬਾਅਦ ਤੁਹਾਨੂੰ ਪਤਾ ਹੈ ਕੱਪੜੇ ਢੇਰ ਲੱਗ ਜਾਂਦਾ। ਸੋ ਕੱਲ੍ਹ ਦੀ ਥੋੜ੍ਹੀ ਥੋੜ੍ਹੀ ਠੰਡ ਫੀਲ ਹੋ ਰਹੀ ਸੀਗੀ, ਪਰ ਅੱਜ ਧੁੰਦ ਪੈ ਗਈ ਨਾ, ਅੱਜ ਸਾਰਾ ਦਿਨ ਕੰਬਲ ਦੇ ਵਿੱਚ ਨਿਕਲਣਾ ਜੇਕਰ ਧੁੱਪ ਨਾ ਨਿਕਲੀ। ਧੁੱਪ ਨਿਕਲਦੀ ਹੈ ਨਾ, ਫਿਰ ਤਾਂ ਦੇਖੋ ਨਾ ਥੋੜ੍ਹਾ ਬਹੁਤਾ ਇਹ ਹੋ ਜਾਂਦਾ ਵੀ ਚਲੋ ਧੁੱਪ ਦੇ ਵਿੱਚ ਬੈਠੀਏ, ਪਰ ਜਦੋਂ ਧੁੰਦ ਪੈਂਦੀ ਹੈ ਮੈਨੂੰ ਚਾਅ ਚੜ੍ਹ ਜਾਂਦਾ ਕਿ ਅੱਜ ਸਾਰਾ ਦਿਨ ਕੰਬਲ ਦੇ ਵਿੱਚ ਹੀ ਨਿਕਲਣਾ।
ਜ਼ਿਆਦਾ ਸ਼ੋਰ ਸ਼ਰਾਬਾ ਜਿਹਾ ਮੈਨੂੰ ਪਸੰਦ ਨਹੀਂ। ਧੁੱਪ ਪੈਂਦੀ ਆ, ਹੈ ਨਾ, ਧੁੱਪ ਦੇ ਵਿੱਚ ਸਾਰੇ ਬੈਠਦੇ ਆ, ਸੋ ਸ਼ੋਰ ਸ਼ਰਾਬਾ ਜਿਹਾ ਹੋਈ ਜਾਂਦਾ ਹੈ। ਜਿਸ ਦਿਨ ਧੁੰਦ ਹੁੰਦੀ ਹੈ, ਸਾਰੇ ਜਣੇ, ਹੈ ਨਾ, ਵੀ ਸ਼ਾਂਤ ਤਰੀਕੇ ਨਾਲ ਆਪਣੇ ਕੰਬਲਾਂ ਦੇ ਵਿੱਚ ਬੈਠੇ ਰਹਿੰਦੇ ਨੇ। ਸੋ ਉਹ ਮੈਨੂੰ ਬੜਾ ਵਧੀਆ ਲੱਗਦਾ। ਧੁੱਪ ਦੇ ਵਿੱਚ ਵੀ ਬਹਿ ਕੇ, ਹੈ ਨਾ, ਗੱਲਾਂ ਬਾਤਾਂ ਲੱਗੇ ਰਹਿੰਦੇ ਆ, ਕਾਫੀ ਸ਼ੋਰ ਸ਼ਰਾਬਾ ਹੁੰਦਾ ਰਹਿੰਦਾ। ਸਰਦਾਰ ਜੀ ਲਈ ਫਰੂਟ ਕੱਟਣ ਲੱਗੀ ਹਾਂ, ਨਾਲ ਪਾ ਦਿੰਦੀ ਹਾਂ ਮੈਂ ਸਰਦਾਰ ਜੀ ਦੇ ਟਿਫਨ 'ਚ। ਖਾ ਲੈਂਦੇ ਨੇ ਦਿਨ ਦੇ ਵਿੱਚ ਜਦੋਂ ਟਾਈਮ ਲੱਗਦਾ ਇਹਨਾਂ ਨੂੰ। ਕਿੰਨੂ ਵੀ ਬਿਲਕੁਲ ਛੋਟੇ ਛੋਟੇ ਜਿਹੇ ਆਏ ਹੋਏ ਨੇ। ਦੋ ਕਿੰਨੂ ਪਾ ਦਿੰਦੀ ਹਾਂ, ਇੱਕ ਐਪਲ ਪਾ ਦਿੰਦੇ ਹਾਂ। ਸਰਦਾਰ ਜੀ ਨੂੰ ਭੇਜਣ ਤੋਂ ਬਾਅਦ ਹੁਣ ਮੈਂ ਆਪਣਾ ਬ੍ਰੇਕਫਾਸਟ ਕਰਦੀ ਹਾਂ, ਚਾਹ ਬਣਾਉਂਦੀ ਹਾਂ, ਨਾਲੇ ਅਰਮਾਨ ਨੂੰ ਉਠਾਉਂਦੀ ਹਾਂ, ਇੰਨੇ ਅਰਮਾਨ ਬਰੱਸ਼ ਕਰ ਲੂਗਾ। ਅਰਮਾਨ, ਅਰਮਾਨ, ਉਠੋ ਬੇਟਾ, ਚਲੋ ਉਠੋ, 9 ਵੱਜ ਗਏ। ਬੱਚਿਆਂ ਦੀਆਂ ਨਾ ਮੌਜਾਂ ਲੱਗ ਜਾਂਦੀਆਂ ਨੇ ਜਦੋਂ ਘਰ ਹੁੰਦੇ ਨੇ। ਭੁੱਖ ਲੱਗੀ ਪਈ ਹੈ, ਸਭ ਤੋਂ ਪਹਿਲਾਂ ਬ੍ਰੇਕਫਾਸਟ ਕਰਦੇ ਹਾਂ ਤੇ ਫਿਰ ਨਿਬੇੜਦੇ ਹਾਂ ਹੋਰ ਕੰਮ ਕਾਰ। ਚਾਹ ਦਾ ਕੱਪ ਮੈਂ ਰੱਖ ਲਿਆ ਆਪਣੇ ਲਈ, ਨਾਲ ਅਰਮਾਨ ਹੈ, ਅਸੀਂ ਦੋਨੋਂ ਜਣੇ ਚਾਹ ਪੀਵਾਂਗੇ, ਨਾਲੇ ਬ੍ਰੇਕਫਾਸਟ ਕਰਾਂਗੇ। ਇੰਨੇ ਚਾਹ ਬਣਦੀ ਹੈ, ਮੈਂ ਸੈਲਫ ਤੋਂ ਸਾਰੇ ਖਿਲਾਰੇ ਚੱਕ ਦਿੰਦੀ ਹਾਂ ਇੱਧਰ ਉੱਧਰ, ਚੱਕ ਰੱਖ ਜਿਹੜੀ ਕਰਨੀ ਹੁੰਦੀ ਹੈ, ਇੰਨਾ ਚਾਹ ਬਣਦੀ ਹੈ, ਇੰਨੇ ਸਾਰੇ ਕੰਮ ਨਿਬੇੜ ਲੈਣੇ ਨੇ। ਉਸ ਤੋਂ ਬਾਅਦ ਬਰਤਨ ਸਾਫ਼ ਕਰਾਂਗੀ ਅਤੇ ਸੈਲਫ ਸਾਫ਼ ਕਰਾਂਗੀ। ਅੱਜ ਥਕਾਵਟ ਇੰਨੀ ਜ਼ਿਆਦਾ ਹੋਈ ਪਈ ਹੈ ਨਾ, ਦੌੜ ਭੱਜ ਕਰਕੇ ਮੇਰੇ ਫੇਸ 'ਤੇ ਵੀ ਦਿਖ ਰਹੀ ਹੈ ਅੱਜ ਥਕਾਵਟ। ਤਾਂ ਮੈਂ ਕੱਪੜੇ ਪ੍ਰੈਸ ਕਰਨੇ ਨੇ। ਮੇਰੇ ਇੱਕ ਬੈੱਡਰੂਮ ਦੇ ਵਿੱਚ ਤਾਂ ਸਾਰੇ ਦੇ ਕੱਪੜੇ ਹੀ ਕੱਪੜੇ ਪਏ ਨੇ। ਕੋਈ ਸੀਣ ਵਾਲਾ ਕੱਪੜਾ ਪਿਆ, ਕੋਈ ਵਾਸ਼ ਕੀਤੇ ਹੋਏ ਕੱਪੜੇ ਪਏ ਨੇ, ਪ੍ਰੈਸ ਵਾਲੇ ਪਏ ਨੇ, ਫੋਲਡ ਕਰਕੇ ਰੱਖਣੇ ਨੇ, ਪ੍ਰੈਸਾਂ ਕਰਨੀਆਂ ਨੇ ਅਤੇ ਸਿਲਾਈ ਵਾਲੇ ਜਿਹੜੇ ਕੱਪੜੇ ਨੇ ਉਹ ਤਾਂ 2-4 ਦਿਨ ਬਾਅਦ ਹੀ ਸਟਾਰਟ ਕਰਾਂਗੀ। ਹਜੇ ਮੈਂ ਰੈਸਟ ਲਵਾਂਗੀ, ਸੋ ਸੋ ਕੇ ਆਪਣੀ ਨੀਂਦ ਪੂਰੀ ਕਰਾਂਗੀ। ਅਤੇ ਹੁਣ ਵੀ ਕਾਹਲੀ ਕਾਹਲੀ ਦੇ ਵਿੱਚ ਨਿਬੇੜ ਰਹੀ ਹਾਂ ਤਾਂ ਹੀ ਮੈਂ ਕੰਮ ਕਿ ਫਟਾਫਟ ਮੈਂ ਪ੍ਰੈਸ ਕਰ ਦੇਵਾਂ, ਉਸ ਕਮਰੇ 'ਚੋਂ ਸਾਰੇ ਕੱਪੜੇ ਚੱਕ ਰੱਖ ਕਰ ਦੇਵਾਂ। ਸਰਦਾਰ ਜੀ ਰਾਤ ਨੂੰ ਬੈਠ ਕੇ ਉੱਧਰ ਕੰਮ ਕਰਦੇ ਨੇ, ਫਿਰ ਚੰਗਾ ਵੀ ਨਹੀਂ ਲੱਗਦਾ ਹੈਗਾ। ਇਹ ਤਾਂ ਚਲੋ ਸ਼ੁਕਰ ਹੈ ਵੀ ਵਿਚਾਰੇ ਕੁਝ ਕਹਿੰਦੇ ਨਹੀਂ ਹੈਗੇ, ਉਹਨਾਂ ਨੂੰ ਵੀ ਪਤਾ ਵੀ ਵਿਆਹ ਖਾ ਕੇ ਆਏ ਹਾਂ, ਕੱਪੜਾ ਹੀ ਕੱਪੜਾ ਪਿਆ, ਇਸ ਕਰਕੇ। ਸੋ ਅੱਜ ਕੋਸ਼ਿਸ਼ ਰਹੇਗੀ ਮੇਰੀ ਕਿ ਦਿਨ ਦੇ ਵਿੱਚ ਮੈਂ ਸਾਰੇ ਕੱਪੜੇ ਫੋਲਡ ਕਰਕੇ ਰੱਖ ਦੇਵਾਂ ਅਤੇ ਪ੍ਰੈਸ ਵਾਲੇ A to Z ਜਿੰਨੇ ਵੀ ਕੱਪੜੇ ਨੇ ਕਰ ਦੇਵਾਂ ਪ੍ਰੈਸ। ਬਾਕੀ ਲਾਈਟ 'ਤੇ ਡਿਪੈਂਡ ਹੈ, ਦਿਨ ਦੇ ਵਿੱਚ ਕਈ ਵਾਰੀ ਲਾਈਟ ਚਲੀ ਜਾਂਦੀ ਹੈ। ਜਦੋਂ ਕੰਮ ਹੁੰਦਾ ਨਾ ਉਦੋਂ ਤਾਂ ਦੇਖੋ ਲਾਈਟ ਜਾਂਦੀ ਹੀ ਜਾਂਦੀ ਹੈ, ਉਂਝ ਭਾਵੇਂ ਸਾਰਾ ਦਿਨ ਲਾਈਟ ਰਹੀ ਜਾਵੇ। ਸਾਡੇ ਤਾਂ, ਮੇਰੇ ਨਾਲ ਤਾਂ ਤਕਰੀਬਨ ਇੱਦਾਂ ਹੀ ਹੁੰਦਾ ਏ, ਬਾਕੀ ਸਾਰਿਆਂ ਦੇ ਨਾਲ ਹੀ ਇੱਦਾਂ ਹੁੰਦਾ ਹੋਏਗਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਸ ਦਿਨ ਤੁਹਾਨੂੰ ਜ਼ਰੂਰਤ ਹੁੰਦੀ ਹੈ ਲਾਈਟ ਦੀ, ਉਸ ਦਿਨ ਲਾਈਟ ਤੁਹਾਡੇ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਰਹਿੰਦੀ ਹੈ ਜਾਂ ਨਹੀਂ ਰਹਿੰਦੀ ਹੈ। ਤਕਰੀਬਨ ਸਾਡੇ ਨਾਲ ਤਾਂ ਇੱਦਾਂ ਹੀ ਹੁੰਦਾ ਏ। ਇੱਥੇ ਬਰਤਨ ਵਾਸ਼ ਕਰ ਦਿੱਤੇ ਮੈਂ ਅਤੇ ਬਸ ਮੇਰੀ ਹੈਲਪਰ ਆ ਗਈ ਸੀਗੀ, ਫਿਰ ਮੈਂ ਉਹਦੇ ਨਾਲ ਲੱਗ ਗਈ ਸੀਗੀ ਥੋੜ੍ਹੇ ਬਹੁਤੇ ਕੰਮ ਕਰਵਾਉਣ ਲਈ।
ਸਵੇਰ ਦੇ ਸਾਰੇ ਕੰਮ ਕਾਰ ਨਿਬੇੜ ਲਏ, ਬਾਕੀ ਇੰਨੇ ਕੱਪੜੇ ਹੋ ਗਏ ਦੇਖੋ ਪ੍ਰੈਸ ਕਰਨ ਵਾਲੇ, ਜੋ ਮੈਂ ਕੱਲ੍ਹ ਵਾਸ਼ ਕੀਤੇ ਸੀਗੇ। ਵਿਆਹ ਤੋਂ ਆ ਜਾਂਦੇ ਆ ਨਾ ਜਦੋਂ, ਫਿਰ ਇੰਨਾ ਖਿਲਾਰਾ ਪੈਂਦਾ। ਦੇਖੋ ਪਿੱਛੋਂ ਇੰਨੇ ਕੱਪੜੇ ਪ੍ਰੈਸ ਕਰਨੇ ਨੇ। ਬਾਕੀ ਇਹ ਜਿਹੜੇ ਦੋ ਤਿੰਨ ਪੋਲੀਥੀਨ ਤੁਹਾਨੂੰ ਦਿਖ ਰਹੇ ਨੇ, ਇਹਨਾਂ ਵਿੱਚ ਨੇ ਕੱਪੜੇ ਜੋ ਸੂਟ ਬਣਾਉਣੇ ਨੇ ਮੈਂ। ਅਤੇ ਹਜੇ ਦੇਖ ਲਓ ਇੰਨੇ ਕੱਪੜੇ ਇਕੱਠੇ ਹੋ ਗਏ। ਪਹਿਲਾਂ ਇਹ ਕੱਪੜੇ ਨਿਬੇੜਦੇ ਹਾਂ, ਇੱਕ ਅੱਧੇ ਦਿਨ 'ਚ ਫਿਰ ਦੇਖਦੇ ਹਾਂ ਇਹ ਕੱਪੜੇ ਸਟਿਚ ਕਰਦੇ ਹਾਂ। ਸ਼ਾਮ ਦਾ ਟਾਈਮ ਹੈ ਜੀ ਅਤੇ ਹੁਣ ਮੈਂ ਨਾ ਅੱਜ ਦੋ ਵਲੋਗ ਐਡੀਟਿੰਗ ਕਰਕੇ ਰੱਖੇ ਨੇ ਲਗਾਤਾਰ, ਤਿੰਨ ਤਿੰਨ ਦਿਨ ਲਗਾਤਾਰ ਹੁਣ ਵਲੋਗ ਅਪਲੋਡ ਕਰਨਾ ਮੈਂ। ਅੱਜ ਥੋੜ੍ਹਾ ਜਿਹਾ ਫਰੀ ਸੀਗੀ ਨਾ, ਕੱਪੜੇ ਨਹੀਂ ਵਾਸ਼ ਕੀਤੇ, ਅੱਜ ਦੋ ਤਿੰਨ ਵਲੋਗ ਜਿਹੜੇ ਐਡੀਟਿੰਗ ਕਰਕੇ ਰੱਖ ਦਿੱਤੇ। ਮੈਂ ਕਿਹਾ ਵੀ ਹੁਣ ਡੇਲੀ ਵਲੋਗ ਅਪਲੋਡ ਕਰਨਾ। ਵਿਆਹ ਵਾਲੇ ਵਲੋਗ ਸੀਗੇ ਅਤੇ ਉਸ ਤੋਂ ਪਹਿਲਾਂ ਦਾ ਇੱਕ ਵਲੋਗ ਸੀਗਾ, ਇਕੱਠੇ ਹੀ ਐਡੀਟਿੰਗ ਕਰਕੇ ਰੱਖ ਦਿੱਤੇ। ਸਾਰਾ ਦਿਨ ਮੇਰਾ ਇਸ ਚੱਕਰ ਦੇ ਵਿੱਚ ਨਿਕਲ ਗਿਆ, ਹੋਰ ਕੋਈ ਕੰਮ ਨਹੀਂ ਅੱਜ ਹੋਏ ਹੈਗੇ। ਬਾਕੀ ਹੁਣ ਕਾਫੀ ਲੇਟ ਹੋ ਗਈ ਸਬਜ਼ੀ ਬਣਾਉਣ ਨੂੰ। ਮੈਂ ਸਬਜ਼ੀ ਅੱਜ ਬਣਾ ਰਹੀ ਹਾਂ ਮਿਰਚਾਂ ਦੀ ਸਬਜ਼ੀ। ਉਹ ਜਿਹੜੀਆਂ ਵੱਡੀਆਂ ਵੱਡੀਆਂ ਮਿਰਚਾਂ ਹੁੰਦੀਆਂ ਨੇ ਨਾ, ਉਹ ਮਿਰਚਾਂ ਦੀ ਸਬਜ਼ੀ ਬਣਾਵਾਂਗੀ। ਇਹ ਵਾਲੀਆਂ ਚਲੋ ਦਿਖਾਉਂਦੀ ਹਾਂ ਤੁਹਾਨੂੰ। ਗਾਜਰ, ਗੋਭੀ, ਮੇਥੀ, ਆਲੂ ਮਟਰ, ਸਾਗ, ਇਹ ਸਾਰੀਆਂ ਚੀਜ਼ਾਂ ਖਾ ਖਾ ਕੇ ਨਾ ਮੈਂ ਤਾਂ ਬਿਲਕੁਲ ਹੀ ਅੱਕ ਗਈ ਸੀਗੀ। ਮੈਂ ਕਿਹਾ ਅੱਜ ਕੁਝ ਡਿਫਰੈਂਟ ਕੋਈ ਸਬਜ਼ੀ ਬਣਾ ਕੇ ਖਾਂਦੇ ਹਾਂ ਅਤੇ ਅਰਮਾਨ ਤਾਂ ਮਨਾ ਕਰ ਗਿਆ, ਕਹਿੰਦਾ ਮੰਮਾ ਇਹ ਸਬਜ਼ੀ ਨਾ ਤੁਸੀਂ ਬਣਾਇਓ, ਪਰ ਕੁਛ ਡਿਫਰੈਂਟ ਜਾਂ ਅਲੱਗ ਜਿਹੀ ਚੀਜ਼ ਹੈ ਨਾ, ਖਾਣ ਨੂੰ ਦਿਲ ਕਰਦਾ ਸੀ। ਮੈਂ ਕਿਹਾ ਚਲੋ ਅੱਜ ਇਹ ਟਰਾਈ ਕਰ ਲੈਂਦੇ ਹਾਂ। ਬਾਕੀ ਬਣਾਵਾਂਗੀ ਨਾ ਇਸ ਮਿਰਚਾਂ ਨੂੰ ਕਿੱਦਾਂ, ਤੁਹਾਡੇ ਨਾਲ ਉਹ ਵੀ ਮੈਂ ਰੈਸਪੀ ਸ਼ੇਅਰ ਕਰ ਦਿੰਦੀ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਮਿਰਚਾਂ ਨੂੰ ਵਾਸ਼ ਕਰਕੇ ਰੱਖ ਦਿੱਤਾ। ਉਸ ਤੋਂ ਬਾਅਦ ਫਰਿੱਜ 'ਚੋਂ ਕੱਢਿਆ ਆਟਾ, ਆਟਾ ਵੀ ਬਾਹਰ ਕੱਢ ਕੇ ਰੱਖ ਦਿੱਤਾ ਸੈਲਫ 'ਤੇ। ਅਤੇ ਇਹ ਕੁਝ ਮਸਾਲੇ ਨੇ ਜੋ ਆਪਾਂ ਸਬਜ਼ੀ ਦੇ ਵਿੱਚ, ਮਸਾਲੇ ਦੇ ਵਿੱਚ ਪਾਉਣ ਵਾਲੇ ਹਾਂ। ਹਰੀਆਂ ਮਿਰਚਾਂ, ਪੰਜ ਸੱਤ ਪਿਆਜ਼ ਨੇ, ਅਦਰਕ ਹੈ, ਲਸਣ ਹੈ। ਇਹਨਾਂ ਨੂੰ ਆਪਾਂ ਛਿੱਲ ਲੈਂਦੇ ਹਾਂ ਅਤੇ ਚੋਪ ਕਰ ਲੈਂਦੇ ਹਾਂ।
ਸਬਜ਼ੀ ਲਈ ਮਸਾਲਾ ਮੈਂ ਰੈਡੀ ਕਰ ਲਿਆ ਸੀਗਾ, ਬਸ ਮਸਾਲੇ ਨੂੰ ਬਰੀਕ ਕਰਕੇ ਹੁਣ ਭੁੰਨ ਲੈਂਦੇ ਹਾਂ। ਬਾਕੀ ਦਿਨ ਦੇ ਵਿੱਚ ਅੱਜ ਸਵੇਰ ਦੇ ਕੰਮਕਾਰ ਨਿਬੇੜਦੇ ਸਾਰ ਹੀ ਮੈਂ ਪ੍ਰੈਸ ਕਰ ਦਿੱਤੀ ਅਤੇ ਕੁਝ ਕੱਪੜੇ ਰਹਿ ਗਏ ਸੀਗੇ, ਲਾਈਟ ਚਲੀ ਗਈ, ਸ਼ਰਟਾਂ ਰਹਿ ਗਈਆਂ ਸੀਗੀਆਂ ਇਕੱਲੀਆਂ, ਪੈਂਟਾਂ ਤਾਂ A to Z ਸਾਰੀਆਂ ਕਰ ਦਿੱਤੀਆਂ ਮੈਂ, ਸ਼ਰਟਾਂ ਰਹਿ ਗਈਆਂ। ਸੋ ਉਸ ਤੋਂ ਬਾਅਦ ਫਿਰ ਮੈਂ ਪ੍ਰੈਸ ਤੋਂ ਬਾਅਦ ਵਲੋਗ ਹੈ ਜਿਹੜੇ ਦੋ ਤਿੰਨ ਉਹ ਐਡੀਟਿੰਗ ਕਰਕੇ ਰੱਖੇ। ਮੈਂ ਕਿਹਾ ਚਲੋ ਇੱਕ ਦਿਨ ਹੀ ਟਾਈਮ ਦੇ ਦਿੰਦੀ ਹਾਂ ਸਾਰਾ ਅਤੇ 2-3 ਦਿਨ ਲਗਾਤਾਰ ਵਲੋਗ ਅਪਲੋਡ ਕਰਦੀ ਰਹਾਂਗੀ। ਇੱਥੇ ਸਰਦਾਰ ਜੀ ਆ ਗਏ ਸੀਗੇ, ਉਹਨਾਂ ਨਾਲ ਮੈਂ ਗੱਲਾਂ ਬਾਤਾਂ ਕਰਦੀ ਕਰਦੀ ਕੰਮ ਨਿਬੇੜ ਰਹੀ ਸੀਗੀ। ਬਾਕੀ ਇਹ ਹੈ ਚਲੋ ਹੁਣ ਕੱਪੜੇ ਜਿਹੜੇ ਰਹਿ ਗਏ ਦੋ ਚਾਰ, ਉਹ ਰਾਤ ਦੇ ਟਾਈਮ ਦੇਖ ਲਵਾਂਗੀ ਅਤੇ ਉਹ ਪ੍ਰੈਸ ਰਾਤ ਨੂੰ ਹੀ ਨਿਬੇੜ ਦੇਵਾਂਗੀ, ਕੱਲ੍ਹ ਫਿਰ ਰਹਾਂਗੀ ਮੈਂ ਵਿਹਲੀ। ਕੱਪੜੇ ਮੈਨੂੰ ਜ਼ਿਆਦਾ ਪਸੰਦ ਨਹੀਂ ਇਕੱਠੇ ਕਰਨਾ, ਇੱਕ ਦਿਨ ਛੱਡ ਕੇ ਮੈਂ ਕੱਪੜੇ ਵਾਸ਼ ਕਰ ਦਿੰਦੀ ਹਾਂ, ਇੱਕ ਦਿਨ ਜਿਹੜੇ ਕੱਪੜੇ ਵਾਸ਼ ਕਰਦੇ ਆ ਉਹਨਾਂ ਨੂੰ ਪ੍ਰੈਸ ਕਰ ਦਿੰਦੀ ਹਾਂ। ਇਸ ਤਰ੍ਹਾਂ ਨਾਲ ਦੀ ਨਾਲ ਕੰਮ ਹੈ ਜਿਹੜੇ ਉਹ ਨਿਬੇੜੀ ਜਾਂਦੀ ਆ। ਉਂਝ ਵੀ ਦਿਨ ਬਹੁਤ ਛੋਟੇ ਹੋ ਗਏ ਹੁਣ ਅਤੇ ਸਰਦੀ ਦੇ ਦਿਨਾਂ ਦੇ ਵਿੱਚ ਤਾਂ ਜਿੰਨਾ ਕੰਮ ਹੁੰਦਾ ਨਾਲ ਦੀ ਨਾਲ ਨਿਬੇੜ ਲਈਏ ਉਹੀ ਠੀਕ ਰਹਿੰਦਾ। ਇੱਥੇ ਮਸਾਲਾ ਆਪਾਂ ਭੁੰਨਣ ਲਈ ਰੱਖਣ ਲੱਗੀ ਹਾਂ ਮੈਂ ਅਤੇ ਨਾਲ ਮਿਰਚਾਂ ਦੇ ਵਿੱਚ ਕੱਟ ਲਗਾ ਰਹੀ ਸੀਗੀ। ਮਿਰਚਾਂ ਵਾਸ਼ ਕਰਕੇ ਤਾਂ ਰੱਖ ਦਿੱਤੀਆਂ ਸੀਗੀਆਂ ਪਹਿਲਾਂ, ਪਰ ਉਹਨਾਂ ਨੂੰ ਮੈਂ ਕੱਟ ਵੱਢ ਨਹੀਂ ਕੀਤਾ ਸੀਗਾ। ਮਸਾਲਾ ਇੰਨਾ ਭੁੰਨਦਾ, ਮੈਂ ਕਿਹਾ ਇੰਨੇ ਇੱਥੇ ਸੈਲਫ 'ਤੇ ਖੜ੍ਹੀ ਖੜ੍ਹੀ ਹੀ ਮੈਂ ਮਿਰਚਾਂ ਵਿੱਚ ਵਿਚਾਲੇ ਕੱਟ ਲਗਾ ਦਿੰਦੀ ਹਾਂ। ਮਿਰਚਾਂ ਜਿਸ ਤਰ੍ਹਾਂ ਆਪਾਂ ਕਰੇਲੇ ਦੀ ਸਬਜ਼ੀ ਬਣਾਉਂਦੇ ਹਾਂ ਨਾ, ਕੱਟ ਕੇ ਕਰੇਲੇ ਨੂੰ, ਉਸ ਤਰ੍ਹਾਂ ਕੱਟ ਲਗਾ ਦਿੱਤਾ ਮੈਂ। ਫਿਰ ਮੈਂ ਕਿਹਾ ਚਲੋ ਇੰਨੇ ਮਸਾਲਾ ਭੁੰਨਦੀ ਹਾਂ, ਨਾਲ ਦੀ ਨਾਲ ਥੋੜ੍ਹਾ ਬਹੁਤਾ ਹੋਰ ਜੇ ਆਟਾ ਗੁੰਨਣ ਦੀ ਜ਼ਰੂਰਤ ਹੋਈ ਆਟਾ ਗੁੰਨ ਲੈਂਦੀ ਹਾਂ। ਬਸ ਇੱਕ ਕੰਮ ਦੇ ਨਾਲ ਨਾਲ ਮੈਨੂੰ ਹੋਰ ਆਲੇ ਦੁਆਲੇ ਜਿੰਨੇ ਵੀ ਕੰਮ ਪੈਂਡਿੰਗ ਹੁੰਦੇ ਨੇ ਉਹ ਕੰਮਕਾਰ ਕਰਨ ਦੀ ਆਦਤ ਹੈਗੀ ਹੈ। ਬਾਕੀ ਅੱਜ ਨੀਂਦ ਵੀ ਪੂਰੀ ਹੋ ਗਈ ਮੇਰੀ, ਫਰੈਸ਼ ਸੀਗੀ ਇਸ ਟਾਈਮ ਮੈਂ। ਵਲੋਗ ਵੀ ਐਡੀਟਿੰਗ ਹੋ ਗਏ, ਕੱਪੜੇ ਪ੍ਰੈਸ ਵੀ ਹੋ ਗਏ, ਸਾਰੇ ਕੰਮ ਕੰਪਲੀਟ ਹੋ ਗਏ ਨੇ ਅੱਜ। ਰੂਹ ਨੂੰ ਸਕੂਨ ਜਿਹਾ ਸੀਗਾ ਅੱਜ, ਨਹੀਂ ਤਾਂ ਨਾ ਜੇਕਰ ਕੰਮ ਪੈਂਡਿੰਗ ਪਏ ਹੁੰਦੇ ਨੇ ਕਿਤੇ ਨਾ ਕਿਤੇ ਨਾ ਆਪਣਾ ਘਰ ਦੇ ਵਿੱਚ ਦਿਲ ਨਹੀਂ ਲੱਗਦਾ ਹੈਗਾ। ਮੇਰੇ ਨਾਲ ਐਵੇਂ ਹੁੰਦਾ, ਦਿਮਾਗ 'ਤੇ ਨਾ ਮੇਰੇ 'ਤੇ ਇੱਕ ਬੋਝ ਜਿਹਾ ਰਹਿੰਦਾ, ਸਿਰ 'ਤੇ ਮੇਰਾ ਸਿਰ ਭਾਰੀ ਭਾਰੀ ਜਿਹਾ ਰਹਿੰਦਾ ਵੀ ਹਾਏ ਘਰ ਦੇ ਵਿੱਚ ਇਹ ਕੰਮ ਕਰਨ ਵਾਲਾ ਪਿਆ। ਜੇਕਰ ਕੋਈ ਕੱਪੜਾ ਵਾਸ਼ ਕਰਨ ਵਾਲਾ ਹੁੰਦਾ ਹੈ ਨਾ ਵੀ ਇੱਕ ਦਿਨ ਨਹੀਂ ਵਾਸ਼ ਹੋਏ ਹੈਗੇ, 2 ਦਿਨਾਂ ਦੇ ਕੱਪੜੇ ਹੋ ਗਏ, ਤਾਂ ਨਹੀਂ ਮੇਰਾ ਘਰ ਦੇ ਵਿੱਚ ਦਿਲ ਲੱਗਦਾ ਹੈਗਾ। ਜੇ ਕੋਈ ਹੋਰ ਕੰਮ ਹੁੰਦਾ, ਪ੍ਰੈਸ ਵਾਲੇ ਕੰਮ ਹੁੰਦੇ ਨੇ, ਜਿਸ ਤਰ੍ਹਾਂ ਪ੍ਰੈਸ ਵਾਲੇ ਕੱਪੜੇ ਰਹਿ ਗਏ, ਕਈ ਵਾਰੀ ਘੋਲ ਆ ਜਾਂਦੀ ਹੈ ਪ੍ਰੈਸ ਕਰਨ ਦੀ ਮੈਨੂੰ, ਫਿਰ ਵੀ ਮੇਰਾ ਦਿਲ ਨਹੀਂ ਘਰ ਦੇ ਵਿੱਚ ਲੱਗਦਾ ਹੈਗਾ। ਬਾਕੀ ਇੱਥੇ ਦੇਖੋ ਹੈ ਨਾ, ਮਸਾਲਾ ਭੁੰਨ ਕੇ ਚੰਗੀ ਤਰ੍ਹਾਂ ਫਿਰ ਮਿਰਚਾਂ ਦੇ ਵਿੱਚ ਭਰ ਕੇ ਮਿਰਚਾਂ ਨੂੰ ਵੀ ਮੈਂ ਫਰਾਈ ਕਰਨ ਲੱਗ ਗਈ ਸੀਗੀ। ਬਾਕੀ ਇਹ ਚਾਰ ਪੰਜ ਮਿਰਚਾਂ ਨੇ, ਇਹਨਾਂ ਨੂੰ ਬਾਅਦ ਦੇ ਵਿੱਚ ਫਰਾਈ ਕਰਕੇ ਫੁਲਕੇ ਬਣਾ ਕੇ ਫਿਰ ਮਿਲਦੀ ਹਾਂ।
ਲਓ ਜੀ, ਸਬਜ਼ੀ ਬਣਾਉਣ ਤੋਂ ਬਾਅਦ ਫੁਲਕੇ ਬਣਾਏ, ਫੁਲਕੇ ਖਾ ਕੇ ਕੰਮ ਨਿਬੇੜ ਕੇ ਹੁਣੇ ਹੁਣੇ ਮੈਂ ਫ੍ਰੀ ਹੋਈ ਹਾਂ। ਖਾਣਾ ਖਾਣ ਤੋਂ ਬਾਅਦ ਠੰਡ ਚੜ੍ਹ ਜਾਂਦੀ ਆ ਅਤੇ ਬਸ ਹੁਣ ਨਾ ਘੁੰਮਦੇ ਹਾਂ ਥੋੜ੍ਹਾ ਜਿਹਾ ਟਾਈਮ, ਫਿਰ ਬੈਠਦੇ ਹਾਂ ਆਪਣੀ ਰਜਾਈਆਂ 'ਚ। ਬਾਕੀ ਸਰਦਾਰ ਜੀ ਤੋਂ ਆਪਾਂ ਅੱਜ ਨਾ ਸਬਜ਼ੀ ਦਾ ਰਿਵਿਊ ਲੈਣਾ ਏ। ਸਰਦਾਰ ਜੀ ਨੂੰ ਮੈਂ ਪਹਿਲਾਂ ਹੀ ਕਹਿ ਦਿੱਤਾ ਸੀਗਾ, ਮੈਂ ਕਿਹਾ ਅੱਜ ਦੀ ਸਬਜ਼ੀ ਦਾ ਰਿਵਿਊ ਤੁਸੀਂ ਦਿਓ ਵੀ ਕਿਵੇਂ ਦੀ ਬਣੀ ਹੈ, ਕਿਵੇਂ ਦੀ ਨਹੀਂ ਬਣੀ ਸਬਜ਼ੀ।
ਹਾਂਜੀ ਸਰਦਾਰ ਜੀ, ਦੱਸੋ ਜੀ।
ਠੀਕ ਸੀ, ਬਹੁਤ ਵਧੀਆ।
ਟੇਸਟੀ ਬਣੀ ਕਿ ਨਾ?
ਬਹੁਤ ਟੇਸਟੀ।
ਸੱਚੀ ਸੱਚੀ ਦੱਸਿਓ, ਕਿਉਂਕਿ ਸਬਜ਼ੀ ਨੂੰ ਦੇਖ ਕੇ ਪਤਾ ਨਹੀਂ ਕਿੰਨੇ ਜਣਿਆਂ ਨੇ ਹੋਰ ਬਣਾ ਕੇ ਖਾਣੀ ਹੈ।
ਵਧੀਆ ਸੀ, ਬਣਾ ਕੇ ਖਾ ਕੇ ਦੇਖੋ।
ਵਧੀਆ ਸੀਗੀ। ਚਲੋ, ਜੇ ਕੰਮ ਜਲਦੀ ਨਿਬੜ ਗਿਆ ਦੱਸ ਦਿਓ, ਜਿਹੜੇ ਕੱਪੜੇ ਰਹਿ ਗਏ ਫਿਰ ਮੈਂ ਪ੍ਰੈਸ ਕਰ ਦਾਂਗੀ। ਠੀਕ ਹੈ? ਜਿੰਨੇ ਮੈਂ ਘੁੰਮ ਰਹੀ ਹਾਂ। ਹੈ ਸੰਭਾਵਨਾ? ਹੈ ਨਹੀਂ? ਚਲੋ ਫਿਰ ਕੱਲ੍ਹ ਦਿਨ 'ਚ ਕਰਾਂਗੇ। ਅੱਜ ਕੱਪੜੇ ਥੋੜ੍ਹੇ ਜਿਹੇ ਰਹਿ ਗਏ ਮੇਰੇ ਕੋਲੋਂ ਪ੍ਰੈਸ ਕਰਨ ਵਾਲੇ। ਪੈਂਟਾਂ ਸਾਰੀਆਂ ਹੋ ਗਈਆਂ ਪ੍ਰੈਸ, ਸ਼ਰਟਾਂ ਰਹਿ ਗਈਆਂ। ਹੁਣ ਸਰਦਾਰ ਜੀ ਹੁਣ ਕੰਮ ਕਰਨ ਬੈਠ ਗਏ ਟੇਬਲ 'ਤੇ, ਤੇ ਬਸ ਹੁਣ ਕੱਲ੍ਹ ਕਰਾਂਗੇ ਪ੍ਰੈਸ। ਅੱਜ ਫੇਰ ਮੈਨੂੰ ਲੱਗਦਾ ਹੁਣ ਨਾ ਧੁੰਦ ਪਏਗੀ, ਧੁੰਦ ਪੈਣੀ ਸਟਾਰਟ ਹੋ ਗਈ ਹਲਕੀ ਹਲਕੀ ਜੀ। ਘੁੰਮਦੇ ਆਪਾਂ ਛੱਤ 'ਤੇ। ਫਰੈਂਡ ਨੂੰ ਬੁਲਾਉਂਦੀ ਆ ਮੈਂ ਆਪਣੀ ਨੂੰ। ਮੈਂ ਤੇ ਮੇਰੀ ਫਰੈਂਡ ਹੁਣ ਡੇਲੀ ਘੰਟੇ, ਪੌਣੇ ਘੰਟੇ ਦੀ, ਅੱਧੇ ਘੰਟੇ ਦੀ ਵਾਕ ਤਾਂ ਕਰ ਹੀ ਰਹੇ ਹਾਂ। ਘੰਟਾ ਨਹੀਂ ਲੱਗਦਾ ਹੈਗਾ, ਘੰਟੇ ਤੋਂ ਤਾਂ ਪਹਿਲਾਂ ਹੀ ਅਸੀਂ ਆ ਜਾਂਦੇ ਹਾਂ। ਹਨੇਰਾ ਹੋ ਗਿਆ, ਲਾਈਟ ਔਨ ਕਰਦੀ ਹਾਂ। ਚਲੋ ਆਪਾਂ ਫਿਰ ਮਿਲਦੇ ਹਾਂ ਤੇ ਇੱਥੇ ਹੀ ਕਰ ਦਿੰਦੇ ਹਾਂ ਅੱਜ ਦੀ ਵਲੋਗ the and. ਮਿਲਾਂਗੇ ਤੁਹਾਨੂੰ ਕੱਲ੍ਹ ਇੱਕ ਨੈਕਸਟ ਵਲੋਗ ਵਿੱਚ, ਤਦ ਤੱਕ ਲਈ ਬਾਏ ਬਾਏ।